ਸ਼ਹੀਦ ਭਗਤ ਸਿੰਘ ਜੀ ਦੇ ਨਗਰ ਦੇ ਵਿੱਚ ਮਲਪੜਾੜਕਾਂ ਪਿੰਡ ਦੇ ਵਿੱਚ ਸਰਜੀਤ ਸਿੰਘ ਮਲਪੁਰੀ ਜੀ ਦਾ ਮਕਾਨ ਜਿਹੜਾ ਹੈਗਾ ਆ ਉਹ ਭਾਰੇbaar ਛਉਣ ਦੇ ਕਾਰਨ ਨੇਿਆਂ ਦੇ ਵਿੱਚ ਪਾਣੀ ਕਿਸੇ ਵੀ ਪਾਸੇ ਤੋਂ ਪੈਣ ਦੇ ਕਾਰਨ ਉਹ ਦੱਸਣਗੇ ਕਿ ਸਰਜੀਤ ਸਿੰਘ ਜੀ ਕਿੱਥੋਂ ਪਾਣੀ ਪਿਆ ਕਾਫੀ ਬੜਾ ਨੁਕਸਾਨ ਹੋਇਆ ਸਾਰਾ ਮਕਾਨ ਤਕਰੀਬਨ ਟੜ ਗਿਆ ਹੈਗਾ ਜਿਹੜਾ ਫਰਸ਼ ਹੈਗਾ ਆ ਫਰਸ਼ ਵੀ ਤਸ ਗਿਆ ਹੈਗਾ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਨੌਜਵਾਨਾਂ ਨੇ ਇੱਥੋਂ ਮਲਪੜ ਦੇ ਮੈਂਬਰ ਪੰਚਾਇਤ ਵੀ ਪਹੁੰਚੇ ਸਰਪੰਚ ਸਹਿਵਾਨ ਵੀ ਪਹੁੰਚੇ ਹੈ ਜਿਨ੍ਹਾਂ ਨੇ ਬਲੀਆਂ ਲਗਾ ਕੇ ਉਸ ਮਕਾਨ ਨੂੰ ਖੜਾ ਕੀਤਾ ਜਿੰਨਾ ਨੁਕਸਾਨ ਹੋਇਆ ਉਹ ਤਸਵੀਰਾਂ ਦੇ ਵਿੱਚ ਆਪ ਜੀ ਨੇ ਉਹ ਦਿਖਾਉਂਦੇ ਆ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਕਿ ਸਬੰਧਤ ਅਧਿਕਾਰੀਆਂ ਦੇ ਤੱਕਰ ਇਸ ਲੋੜਵੰਦ ਪਰਿਵਾਰ ਦੀ ਮਦਦ ਹੋ ਸਕੇ ਪਿੰਡ ਮਲਪੜ ਅੜਕਾ ਨਵਾਂ ਸ਼ਹਿਰ ਬਲੌਕ ਦੇ ਵਿੱਚ ਵਸਿਆ ਹੋਇਆ ਪਿੰਡ ਸਰਜੀਤ ਸਿੰਘ ਮਲਪਰੀ ਜੋ ਕਿ ਸਮਾਜ ਦੀ ਸੇਵਾ ਵੀ ਕਰਦੇ ਹਨ ਉਹਨਾਂ ਦਾ ਪਰਿਵਾਰ ਮਨਰੇਗਾ ਦੇ ਵਿੱਚ ਜੌਬ ਪਾਲ ਕੇ ਪਰਿਵਾਰ ਨੂੰ ਪਾਲਦਾ ਹੈਗਾ ਪਰ ਮਕਾਨ ਦੀ ਹਾਲਤ ਬਹੁਤ ਮਾੜੀ ਖਸਤਾਜੋਗ ਹੋ ਗਈ ਹੈ ਜਿਹੜਾ ਫਰਸ਼ ਹੈ ਉਹ ਵੀ ਤਸ ਗਿਆ ਤਸਵੀਰਾਂ ਆਪ ਹੀ ਦੇ ਨਾਲ ਸਾਂਝੀਆਂ ਕਰਨ ਲੱਗੇ ਆ ਠੀਕ ਹੈ ਜੀ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਮੈਂ ਜਗਤਲਾਲ ਜੀ ਮੈਂ ਇੱਕ ਗਰੀਬ ਪਰਿਵਾਰ ਦਾ ਮਜ਼ਦੂਰ ਆਦਮੀ ਆ ਮਨਰੇਗਾ ਵਿੱਚ ਕੰਮ ਕਰ ਰਹੇ ਆ ਸਰਜੀਤ ਕੁਮਾਰ ਮੇਰਾ ਨਾਮ ਆ ਜੀ ਮੇਰਾ ਪਰਿਵਾਰ ਇਹ ਮੇਰੇ ਦੋ ਬੱਚੇ ਆ ਇਹ ਇੱਕ ਮੇਰੀ ਮਿਸਰ ਆ ਮੇਰੇ ਪਰਿਵਾਰ ਦੇ ਮੈਂਬਰ ਚਾਰੇ ਸਕੇ ਚਾਨਕੇ ਪਰਮਾਤਮਾ ਪਿੰਡ ਸਾਡਾ ਜੀ ਮਲਪੁਰੜਕਾ ਜ਼ਿਲ੍ਹਾ ਤਹਿਸੀਲ ਸਾਡੀ ਦਾ ਨਾਮ ਅਸ਼ਰਸ਼ੀਦ ਆਦਮ ਸਰਦਾਰ ਭਗਤ ਸਿੰਘ ਜੀ ਹਾਂਜੀ ਤੇ ਮੇਨ ਗੱਲ ਇਹ ਆ ਜੀ ਸਾਨੂੰ ਬੜੇ ਕਾਫੀ ਚਿਰ ਤੋਂ ਵਸੇ ਸਰਕਾਰ ਸਾਨੂੰ ਲਾਰੇ ਲਾ ਰਹੀ ਆ ਸਾਡੀ ਸੁਣਵਾਈ ਨਹੀਂ ਹੋਈ ਹੈਗੀ ਨਾਸਾਨ ਨੂੰ ਪੈਸਾ ਪਾਇਆ ਜਿਹਦੇ ਵੀ ਸਰਕਾਰ ਆਉਂਦੀ ਸਾਡੇ ਫਾਰਮ ਭਰਾ ਕੇ ਲੈ ਜਾਂਦੀ ਹੈ ਮਲਾਜਮ ਜਿਹੜੇ ਆਉਂਦੇ ਦਫਤਰਾਂ ਚ ਵੀਡੀਪੀਓ ਦਫਤਰ ਕਿਤੇ ਵੀ ਆਉਂਦੇ ਆ ਪਰ ਉਹ ਸਾਡਾ ਕਿਸੇ ਨੇ ਸਾਡੇ ਪੈਸੇ ਬਾਰੇ ਨਹੀਂ ਸੋਚਿਆ ਅੱਜ ਇੱਕ ਹੀ ਹੋਇਆ ਜੀ ਅੱਜ ਜੀ ਹਾਸਾ ਇਸ ਤਰ੍ਹਾਂ ਹੋਇਆ ਜੀ ਬਾਰਸ਼ ਜਿਹੜੀ ਕਾਫੀ ਦਿਨਾਂ ਤੋਂ ਪੈ ਰਹੀ ਸੀਗੀ ਔਰ ਜਿਹੜੀ ਰਾਤ ਬਾਰਸ਼ ਜ਼ਿਆਦਾ ਹੋਈ ਆ ਉਹਦੇ ਕਰਕੇ ਸਾਡੇ ਪਾਣੀ ਅੰਦਰ ਸੇ 8 ਗਵਾਂਡ ਦੇ ਵਿੱਚੋਂ ਪਾਣੀ ਸਾਡੇ ਘਰਾਂ ਚ ਆ ਵਸਿਆ ਉਹਦੇ ਨਾਲ ਸਾਡੇ ਜਿਹੜੇ ਕੰਦਾ ਪੈਟ ਗਈਆਂ ਔਰ ਛੱਤ ਜਿਹੜੀ ਆ ਦੁਬਾਰਾ ਵੀ ਤੜ ਗਈਆਂ ਬਾਕੀ ਜੀ ਤੁਸੀਂ ਆਪੇ ਸਾਰਾ ਕੁਝ ਦੇਖ ਹੀ ਲਿਆ ਮੀਡੀਆ ਵਾਲਿਆਂ ਨੇ ਵੀ ਸਾਡਾ ਨੁਕਸਾਨ ਜਿਆਦਾ ਹੋ ਗਿਆ ਮਾਲੀ ਨੁਕਸਾਨ ਹੋ ਗਿਆ ਗਰੀਬ ਆਦਮੀਆਂ ਸੇ ਇੰਨਾ ਮਕਾਨ ਤੇ ਖਰਚਾ ਨਹੀਂ ਕਰ ਸਕਦੇ ਹੁਣ ਮੇਰਾ ਪਰਿਵਾਰ ਇਸ ਵੇਲੇ ਬਾਬੇ ਦਰਵਾਜ਼ੇ ਮੈਨੂੰ ਪਿੰਡ ਵਾਲੇ ਨੇ ਬਿਠਾ ਲਿਆ ਜੀ ਪਿੰਡ ਦੇ ਸਰਪੰਚ ਸਾਹਿਬ ਸਾਡੇ ਦਲਾਵਰ ਸਿੰਘ ਔਰ ਸਾਡੇ ਬਿਰਿੰਦਰ ਸਿੰਘ ਜੀ ਔਰ ਮੇਰੇ ਦੋਸਤ ਪਿੰਡ ਦੇ ਨਜ਼ਦੀਕ ਨੌਜਵਾਨ ਮੁੰਡੇ ਨੇ ਆ ਕੇ ਮੇਰੀ ਹੈਲਪ ਕੀਤੀ ਮੇਰਾ ਸਾਰਾ ਬਾਰ ਕਢਾਇਆ ਜੀ ਮੇਰੀ ਲੜਕੀ ਵਿਆਉਣ ਵਾਲੀ ਆ ਮੇਰਾ ਬੱਚਾ ਹੈ ਕਿਥੇ ਮੈਂ ਕਿੱਥੋਂ ਪੈ ਲਾਂਗਾ ਜੀ ਮੇਰੇ ਇਹ ਟੇੜਾ ਚੱਕ ਤਾਂ ਮੈਂ ਕਿਤਾ ਹਾਂ ਜੀ ਇਹ ਟੇੜਾ ਜੀ ਪਾਣੀ ਪਿੱਛੇ ਪੈ ਰਿਹਾ ਸੀ ਘਰਾਂ ਦੇ ਵਿੱਚੋਂ ਇਧਰ ਨਾਲ ਦੁਬਾਰਾ ਪਾਣੀ ਪੈ ਰਿਹਾ ਜੀ ਹਾਂਜੀ ਕਦੋਂ ਪਤਾ ਲੱਗਿਆ ਵੀਰਾ ਜੀ ਇਹ ਇਹ ਪਤਾ ਲੱਗੇ ਨਾ ਸੰਨ ਜੀ ਹੋ ਗਿਆ 6 ਮਹੀਨੇ ਕਹਿੰਦੇ ਸੰਦੂ ਮਹੀਨੇ ਹੋ ਗਏ ਪਰ ਸਾਡੀ ਸੁਣਵਾਈ ਉਹਨਾਂ ਨੇ ਵੀ ਨਹੀਂ ਕੀਤੀ ਜਿਨ੍ਹਾਂ ਦੇ ਘਰ ਦਾ ਮਕਾਨ ਬੈਕ ਸਾਈਡ ਤੇ ਪੈਂਦਾ ਜੀ ਇਹ ਚਾਹ ਤੋ ਤੁਹਾਨੂੰ ਪਤ ਲੱਗਿਆ ਨਗਰ ਨਿਵਾਸੀ ਇਕੱਠੇ ਹੋ ਕੇ ਆ ਕੇ ਮੈਂ ਦੇਖਿਆ ਬਲੀਆਂ ਦੀਆਂ ਉਹ ਅੜੇਸ ਬਗੜਾ ਦਿੱਤੀਆਂ ਹਾਂਜੀ ਸਾਰੇ ਪੰਚਾਇਤ ਆ ਕੇ ਕੀ ਚੈੱਕ ਕਰਕੇ ਗਏ ਜੀ ਦੇਖ ਕੇ ਗਏ ਬੜਾ ਸਾਰਿਆਂ ਨੇ ਇਸ ਗੱਲ ਦਾ ਦੁੱਖ ਭਰ ਗਿਆ ਜੀ ਕੀ ਮੰਗ ਕਰਦੇ ਹਾਂ ਜੀ ਮੰਗ ਸਰਕਾਰ ਤੋਂ ਹੀ ਕਰਦੇ ਸਾਡੇ ਗਰੀਬ ਪੜਦਾ ਸਾਡਾ ਘਰ ਬਣਾਇਆ ਜਾਵੇ ਜੀ ਮੇਰੇ ਬੱਚੇ ਆ ਇਹਨਾਂ ਦਿਨ ਕਿਰਾਨੀ ਕੀਤੀ ਜਾਵੇ ਜੀ ਹਾਂਜੀ ਮੈਂ ਜਸਵਿੰਦਰ ਕੌਰ ਕੌਰ ਬੋਲਦੀ ਹਾਂ ਜੀ ਅਸੀਂ ਗਰੀਬ ਨਰੇ ਕੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਹਾਂ ਜੀ ਮੱਛਾ ਮੇਰਾ ਢੋਲ ਬਜਾਂਦਾ ਹੈ ਅੰਤ ਤਿੰਨ ਰਾਤ ਮਿਹਨਤ ਕਰਦੇ ਆ ਇਸ ਮਨ ਮੋਟਾ ਰੋਟੀ ਪਾਣੀ ਸਾਡਾ ਚੱਲਦਾ ਆ ਸਾਡੇ ਕੋ ਮਕਾਨ ਕਿੱਥੋਂ ਬਣਾਉਣ ਜੋਗੀ ਹਿੰਮਤ ਨਹੀਂ ਹੈਗੀ ਚੀ ਸਾਡੇ ਚ ਸਰਕਾਰ ਸਾਡੀ ਮਦਦ ਕਰੇ ਅਸੀਂ ਬਸ ਇਹੀ ਬੇਨਤੀ ਕਰਦੇ ਆ ਸਰਕਾਰ ਅੱਗੇ ਅਸੀਂ ਕਈ ਵਾਰੀ ਫਾਰਮ ਵੀ ਭਰ ਕੇ ਦਿੱਤੇ ਆ ਜੋ ਸਾਡੇ ਗਵਾੜ ਚੋਂ ਪਾਣੀ ਸਾਡੀ ਨੀਹਾਂ ਚ ਪੀਆ ਸਾਡੇ ਮਕਾਨ ਇਸ ਵੇਲੇ ਡਿਗੜ ਤੇ ਹੋਏ ਸੀ ਅਸੀਂ ਚਾਰੇ ਜੀ ਇਸ ਮੇਰੇ ਬੱਚੇ ਆ ਅਸੀਂ ਇਹੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਮਕਾਨ ਵਿੱਚ ਫਾਣ ਚ ਸਾਡੀ ਮਦਦ ਕਰਨ ਸਰ ਘਰ ਰੰਜਨਾ ਰਾਣੀ ਆ surjit kumar ਦੀ ਲੜਕੀ ਆ ਸਾਡੇ ਜਿੱਦਾਂ ਸਮਾਨ ਜਿੱਦਾਂ ਸਾਰਾ ਗਿੱਲਾ ਹੋ ਗਿਆ ਸੀ ਉਸ ਦੇ ਨਾਲ ਜਿਹੜੀ ਬੱਲੀ ਸੀਗੀ ਉਹ ਉੱਪਰ ਆ ਕੇ ਥੱਲੇ ਡੇਗ ਗਈ ਮੇਰੇ ਉੱਪਰ ਡੇਗੀ ਜਿੱਦਾਂ ਉੱਥੇ ਨਾਲ ਮੋਢੇ ਤੇ ਸੱਟ ਲੱਗੀ ਸਾਰੀ ਬਾਹ ਦੇ ਨਾਲ ਉਹਦੇ ਨਾਲ ਫਿਰ ਜਿੱਦਾਂ ਸਾਰਾ ਸਮਾਨ ਚੱਕ ਕੇ ਅਸੀਂ ਇੱਧਰ ਆ ਕੇ ਰੱਖਿਆ ਬਹੁ ਜਿੱਦਾਂ ਸਾਨੂੰ ਤਕਲੀਫ ਆਈ ਉਹਦੇ ਨਾਲ ਸਾਰਾ ਕੁਝ ਜੀ ਬੇਟਾ ਜੀ ਮੰਗਤੀ ਕਰਦੇ ਮੰਗ ਕਰਦੇ ਸਾਨੂੰ ਸਰਕਾਰ ਜਿੱਦਾਂ ਸਾਡੀ ਮਦਦ ਕਰੇ ਕੁਝ ਸਾਨੂੰ ਦੇਣ ਅਸੀਂ ਬਹੁ ਵਾਰ ਜਿੱਦਾਂ ਫਾਰਮ ਭਰੇ ਆ ਕੁਝ ਨਹੀਂ ਉਹਨਾਂ ਨੇ ਕੀ ਨਾਮ ਹੈ ਜੀ ਹਾਂਜੀ ਗੁਰਦੇਵ ਨਾਮ ਹੈ ਜੀ ਕੀ ਹੋਇਆ ਜੀ ਅੱਜ ਹਾਂ ਜੀ ਜੀ ਪੱਪੂ ਉਹਨਾਂ ਦੇ ਘਰ ਬਹੁਤ ਮਕਾਨ ਦਾ ਖਰਾਬੀ ਜੇ ਹੋ ਗਈ ਹਾਂ ਜੀ ਤੇ ਨਾਠ ਮੱਜ ਗਈ ਬਜੇ ਆ ਸਮਾਨ ਸੋਣ ਕੱਢਿਆ ਬਾਹਰ ਰੱਖਿਆ ਆ ਇਹਨਾਂ ਨੂੰ ਕੋ ਗਰੀਬਾਂ ਨੂੰ ਮਕਾਨ ਦਾ ਹੋਣਾ ਚਾਹੀਦਾ ਕੁ ਬਹਿ ਗਈ ਬਸ ਜੀ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਤਾਂ ਹੋਣਾ ਹੀ 10 ਲੱਖ ਤੱਕ ਤਾਂ ਹੋਈ ਜੋਂ ਅੱਛਾ ਕੀ ਚਾਹੁੰਦੇ ਆ ਪ੍ਰਸ਼ਾਸਨ ਕੋਲ ਹੁਣ ਇਹਦਾ ਹਮਾਇਤ ਕੀਤੀ ਜਾਵੇ ਜੀ ਸਸੀ ਕੌਰ ਜੀ ਅਸੀਂ ਮਲਪੁਰਾਟ ਕਾਂ ਦੇ ਵਸਨੀਕ ਆ ਨਾਮ ਨਰਿੰਦਰ ਕੁਮਾਰ ਆ ओके ਸਾਨੂੰ ਗੁਰਮੀਰਾ ਪਿੰਡ ਮਾਲਾਪੁਰ ਆੜਕਾਂ ਦੇ ਰਹਿਣ ਵਾਲੇ ਵਾਸੀ ਆਂ ਹੜ੍ਹਾਂ ਦੇ ਕਾਰਨ ਦੋ ਤਿੰਨ ਦਿਨ ਤੋਂ ਬਾਰਿਸ਼ ਹੋ ਰਹੀ ਆ ਜਿਹਦੇ ਕਾਰਨ ਸਾਡੇ ਮਕਾਨ ਸਾਰੇ ਡੱਬ ਗਏ ਆ ਅਸੀਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਦੇ ਆ ਤੇ ਪੰਚਾਇਤ ਮੌਕੇ ਦੀ ਆ ਕੇ ਦੇਖੇ ਦੇਖ ਸਕਦੇ ਆ ਸਾਡੇ ਘਰਾਂ ਦੀਆਂ ਕੰਧਾਂ ਤੱਕ ਪੈ ਗਈਆਂ ਠੀਕ ਆ ਜੀ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਜੋ ਵੀ ਮਾੜ ਮੋਟੀ ਹੈਲਪ ਕੀਤੀ ਜਾਵੇ ਗਰੀਬ ਬੰਦੇ ਨਾਲ ਕਾਰਨ ਠੀਕ ਆ ਜੀ ਪਾਂ ਸਰਪੰਚ ਸਾਡੀ ਮਦਦ ਕਰਨ ਪੰਚਾਇਤ ਆ ਕੇ ਦੇਖੇ ਮੌਕੇ ਦਾ ਆਲ ਸਾਡੇ ਇੱਕ ਨਹੀਂ ਤਕਰੀਬਨ ਤਿੰਨ ਚਾਰ ਮਕਾਨ ਟਹਿ ਚੁੱਕੇ ਆ ਆਣ ਗਵਾਨ ਦੇ ਸਾਰੇ ਟਹਿ ਚੁੱਕੇ ਆ ਆ ਕੇ ਦੇਖੇ ਮੌਕੇ ਦਾ ਮੌਕਾ ਦੇ ਠੀਕ ਇੱਗੇ ਤੋਂ ਦੇਖੋ ਆਰਗਨ ਵਾਲੇ ਪਾ ਲਾ ਪਾਈ ਉਹ ਉਹ ਨਾ ਪੌਣੀ ਨੇ ਦੇਖਣੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਮੇਰਾ ਨਾਮ ਬਲਵੀਰ ਕੌਰ ਆ ਪਿੰਡ ਮਲਪਰ ਤੋਂ ਆੜਕਾ ਤੋਂ ਤੇ ਸਾਡੀ ਮਕਾਨ ਜੀ ਤੇੜਾ ਆਈਆਂ ਛੱਤਾ ਚੁੰਦੀਆਂ ਬੁਰੇ ਹਾਲ ਵਾ ਰੋਟੀ ਪਕਾਉਣ ਨੂੰ ਕੋਈ ਜਗ੍ਹਾ ਪੈਣ ਸੌਣ ਨੂੰ ਨੀ ਜਗ੍ਹਾ ਹੈਗੀ ਤੇ ਬਹੁਤ ਬੁਰਾ ਹਾਲ ਵਾ ਕਿੰਨਾ ਕ ਨੁਕਸਾਨ ਹੋ ਗਿਆ ਜੀ ਦੇਖਿਆ ਬਿਸਤਰੇ ਖਰਾਬ ਹੋ ਗਏ ਆ ਹਾਂਜੀ ਬਿਸਤਰੇ ਖਰਾਬ ਹੋ ਗਏ ਬੈੱਡ ਫੇਜੇ ਗੇ ਪੇਟੀਆਂ ਫਰੀਜਾਂ ਕੂਲਰ ਸਭ ਤੇ ਚੋਰਿਆ ਆ ਤਾਂ ਇਸ ਵੇਲੇ ਬਹੁਤ ਔਖੀ ਆ ਜੀ ਕਾ ਫਾਲਸਾ ਜੀ ਫਤਿਹ ਇਹ ਮਲ ਪਰੜਕਾਂ ਤੇ ਬੋਲ ਰਹੇ ਆ ਸਾਡੇ ਘਰ ਦੀ ਹਾਲਤ ਬਹੁਤ ਖਰਾਬ ਹੋਈ ਹੈ ਹੀ ਕਮਰਾ ਆ ਤੇੜਾ ਆਈਆਂ ਚੁੰਦੇ ਆ ਇਹ ਸਾਡੀ ਮਦਦ ਕੀਤੀ ਜਾਵੇ ਸਾਨੂੰ ਬਹੁਤ ਔਖੀ ਆ ਰੋਟੀ ਪਾਣੀ ਬਣਾਉਣ ਦੀ ਵੀ ਖਾਣ ਦੀ ਕਿੱਥੇ ਜਾਈਏ ਕਮਰੇ ਦੇ ਵਿੱਚ ਜੀ ਕਿਹੜਾ ਪਿੰਡ ਹੈ ਮਲਪਰੜਕਾ ਜੀ ਕੀ ਹੋਇਆ ਪਿੰਡ ਜੀ ਹਾਂਜੀ ਆਮੀਂ ਦੇ ਕਾਰਨ ਬਹੁਤ ਬੁਰਾ ਹਾਲ ਆ ਚੋਂਦੇ ਆ ਮਕਾਨ ਬਾਲੇ ਡਿਗੇ ਆ ਤੇੜਾ ਆਈਆਂ ਆ ਕਿ ਕਦੋਂ ਪਤਾ ਲੱਗਿਆ ਕੋਈ ਅੰਦਰ ਸੁੱਤਾ ਤੇ ਨਹੀਂ ਪਿਆ ਸੀ ਜਦੋਂ ਬਾਲੇ ਡਿਗੇ ਆ ਨਹੀਂ ਸੁੱਤਾ ਨਹੀਂ ਸੀ ਸੌਣਾ ਸੀਗਾ ਯਾਨੀ ਕਿ ਫਿਰ ਡੱਗ ਗਏ ਅੱਛਾ ਇਸ ਕਮਰੇ ਦੇ ਵਿੱਚ ਸੌਂਦੇ ਵੀ ਹਾਂ ਹਾਂਜੀ ਸੌਂਦੇ ਵੀ ਆ ਸਮਾਨ ਵੀ ਪਿਆ ਆ ਕਾਫੀ ਬਾਲ ਜਿਹੜੇ ਹਾਂਜੀ ਡਿਗੇ ਹੈਗੇ ਆ ਹਾਂਜੀ ਜੀ ਕੀ ਮੰਗ ਕਰਦੇ ਆ ਪ੍ਰਸ਼ਾਸਨ ਮੰਗ ਵਸ ਪ੍ਰਸ਼ਾਸਨ ਤੋਂ ਕੋਲ ਇਹ ਮਦਦ ਕਰਦੇ ਆ ਵੀ ਥੋੜੀ ਹੈਲਪ ਕਰਨ ਸਾਡੀ ਹਾਂਜੀ ਗਰੀਬ ਹੈਗੇ ਆ ਕਿੱਥੋਂ ਇੰਨਾ ਕਰ ਲੈਣਾ ਆ ਮੈਂ ਅਬਰਿੰਦਰ ਕੁਮਾਰ ਪੰਜ ਪਿੰਡ ਮਲਪੁਰੜਕਾਂ ਤੋਂ ਅੱਜ ਅਸੀਂ ਇੱਥੇ ਮੌਕੇ ਤੇ ਇਕੱਠੇ ਹੋਏ ਸੀਗੇ ਸਾਰੇ ਬੰਦੇ ਤੇ ਆਪਾਂ ਇੱਥੇ ਆ ਕੇ ਜੋ ਸਾਰਾ ਸਿਚੁਏਸ਼ਨ ਦੇਖੀ ਆ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਆ ਮਕਾਨਾਂ ਦਾ ਬਾਰਿਸ਼ ਨਾਲ ਕੁਛ ਕੰਦਾ ਫਟ ਗਈਆਂ ਕੋਈ ਛੱਤਾਂ गिर ਗਈਆਂ ਕੁਛ ਬੰਦਿਆਂ ਦੀ ਜਾਨ ਵੀ ਬਚੀ ਇਹਦੇ ਵਿੱਚ ਤੇ ਅਸੀਂ ਸਾਰੇ ਮਜਦ ਮੈਂਬਰਾਂ ਵੱਲੋਂ ਵੀ ਪਿੰਡ ਵਾਸੀਆਂ ਵੱਲੋਂ ਵੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਮਤਲਬ ਇਹਨਾਂ ਗਰੀਬ ਬੰਦਿਆਂ ਦੀ ਜਿੱਦਾਂ ਬਾਹ ਫੜੀ ਜਾਵੇ ਤੇ ਇਹਨਾਂ ਨੂੰ ਕੋਈ ਨਾ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ ਅਤੇ ਇਹਨਾਂ ਦੀ ਸੁਰੱਖਿਆ ਕੀਤੀ ਜਾਵੇ